ਕੋਈ ਪ੍ਰਵਾਸੀ ਨੇ ਜੱਜ ਦਾ ਪਰਿਵਾਰ ਹੀ ਮਾਰਤਾ। ਇਹ ਸਰਕਾਰਾਂ ਦੀ ਸਹਿ ਤੇ punjab ਦੇ ਵਿੱਚ ਪ੍ਰਵਾਸ ਐਡਾ ਵੱਡਾ ਹੋ ਗਿਆ, ਇਹਨੂੰ ਹੁਣ ਜਿਹੜਾ ਇੱਥੋਂ ਖਦੇੜਨਾ ਬਹੁਤ ਮੁਸ਼ਕਲ ਹੈ। ਇੱਕ ਮਹੀਨੇ ਦੇ ਵਿੱਚ ਕੇਸ ਨਿਬੜਨਾ ਚਾਹੀਦਾ, ਫਾਂਸੀ ਹੋਣੀ ਚਾਹੀਦੀ ਇਹੋ ਜਿਹੇ ਦਰਿੰਦੇ ਨੂੰ, ਜਾਂ ਗੋ.ਲੀ ਮਾਰਦੇ ਖੜ੍ਹ ਕੇ ਸਾਰਿਆਂ ਦੇ ਵਿੱਚ ਪਤਾ ਲੱਗੇ ਵੀ ਹਾਂ ਕੋਈ ਮੁੜ ਕੇ ਇਹੋ ਜਿਹੀ ਘਟਨਾ ਨਾ ਕਰੇ।
ਹੂੰ
ਬੱਚਾ ਵੀ ਛੱਡਤਾ ਉਹਨੇ, ਫਿਰ ਵੀ ਉਹਦੇ ਪੁਲਿਸ ਨੇ ਐਨਕਾਊਂਟਰ ਕਰਤਾ।
ਅੱਛਾ ਜੀ।
ਇਸ ਭਈਏ ਨੇ ਬੱਚੇ ਨਾਲ ਜਿਹੜੀ ਹੈਵਾਨਗੀ ਕੀਤੀ, ਉਹਦਾ ਕਤਲ ਵੀ ਕੀਤਾ ਤੇ ਉਹਦੇ ਥੱਪੜ ਤੱਕ ਨਹੀਂ ਕਿਸੇ ਨੇ ਮਾਰਿਆ। ਤੁਹਾਨੂੰ ਉਹਨਾਂ ਦਾ ਦਾ ਦਰਦ ਆ ਗਿਆ, ਹਮਾਇਤ ਕਰਤੀ ਤੁਸੀਂ ਨੇ।
ਹੂੰ
ਉਹ ਬੱਚੇ ਨੂੰ ਮਰੇ ਨੂੰ ਕਿੰਨੇ ਦਿਨ ਹੋ ਗਏ, ਇੱਕ ਸ਼ਬਦ ਮੁੱਖ ਮੰਤਰੀ ਨੇ ਬੋਲਿਆ ਉਸ ਬੱਚੇ ਬਾਰੇ? punjab ਦੇ ਜਿਹੜੇ ਹੱਕ ਨੇ, ਜਿਹੜੇ ਜਨਤਾ ਦੇ ਜਾਂ ਮੰਗਾਂ ਨੇ, ਉਹ ਦਬਣੀਆਂ ਨਹੀਂ ਚਾਹੀਦੀਆਂ, ਉਹਨਾਂ ਨੂੰ ਸਹਿਮਤੀ ਦੇ ਦੇਣੀ ਚਾਹੀਦੀ ਆ। ਨੇਪਾਲ ਦੇ ਵਿੱਚ ਕੀ ਹੋਇਆ, ਕੀ ਬਣੀ ਆ?
ਹੂੰ
ਜਦੋਂ ਲੋਕ ਜਾਗਦੇ ਨੇ, ਪਲਟੇ ਰਾਜ ਪਲਟੇ ਹੋ ਜਾਂਦੇ।
ਸੁਖਬੀਰ ਬਾਦਲ ਕਹਿੰਦਾ ਬੰਨ ਜੇ ਸਾਡੀ ਸਰਕਾਰ ਆ ਗਈ ਬੰਨ ਪੱਕੇ ਕਰ ਦਾਂਗੇ ਅਸੀਂ।
ਤੇ ਪਹਿਲਾਂ ਕਿੱਥੇ ਗਿਆ ਤੀ ਬਾਦਲ?
ਹੂੰ
ਪਹਿਲਾਂ ਵੀ ਇਹਨੇ ਸਰਕਾਰ ਹੀ ਰਹੀ ਆ, ਇਹ ਪਹਿਲਾਂ ਕਿੱਥੇ ਤੇ? ਹੁਣ ਜਦੋਂ ਕੁਰਸੀ ਸੱਤ ਜਾਂਦੀ ਆ, ਹੁਣ ਇਹ ਗੱਲਾਂ ਮਾਰਦਾ ਫਿਰਦਾ, ਆਏਂ ਨਹੀਂ ਕੁਰਸੀ ਮਿਲਦੀ ਇਹਨੂੰ।
ਹੁਣ ਕੀ ਹੋਣਾ ਚਾਹੀਦਾ, ਕਿਵੇਂ ਦਾ ਰਾਜ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਜਿਹੜਾ ਖਾਲਸਾ ਰਾਜ ਆ ਉਹ ਹੋਣਾ ਚਾਹੀਦਾ। ਇੱਥੇ ਕਿਉਂ ਰੌਲਾ ਪੈਂਦਾ ਗਾ? ਜੇ ਅਸੀਂ ਕਹਿ ਦਿੰਦੇ ਵੀ ਤੁਸੀਂ ਇਹਨਾਂ ਨੂੰ ਬਾਹਰ ਚਲੇ ਜਾਣ, ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰਿਆਂ ਨੇ ਕਿਹਾ ਸੀ ਵੀ ਇੱਥੇ ਕੋਈ ਭਈਆ ਨਹੀਂ ਦਿਖਣਾ, ਸਾਰੇ ਭਜਾਤੇ ਉਹਨਾਂ ਨੇ।
ਹੂੰ
ਉਦੋਂ ਤਾਂ ਕੋਈ ਬੋਲਿਆ ਲੀਡਰ, ਉਦੋਂ ਉਹਨਾਂ ਦੇ ਘੁੰਗਣੀਆਂ ਪਈਆਂ ਸੀ ਮੂੰਹ ਚੋਂ।
ਹੂੰ
ਤਾਮਿਲਨਾਡੂ ਵਾਲੇ ਸਾਰੇ ਕੁੱਟ-ਕੁੱਟ ਕੇ ਕੱਢਤੇ, ਉਦੋਂ ਨਹੀਂ ਕੋਈ ਬੋਲਿਆ। ਬੋੜ ਜਦ ਤਾਂ ਇਹ ਤੰਜ ਕੱਸਦਾ ਹੁੰਦਾ ਸੀ ਬਾਦਲਾਂ ਤੇ ਵੀ ਇਹਨੇ ਪਤੀਲੇ ਤੇ ਵੀ ਫੋਟੋ ਲਾਤੀ ਬਾਦਲ ਨੇ, ਇਹਨੇ ਫਲਾਨੇ ਤੇ ਫੋਟੋ ਲਾਤੀ।
ਹੂੰ
ਹੁਣ ਆਪ ਆਪ ਦੇ ਝੋਲਿਆਂ ਤੇ ਫੋਟੋਆਂ ਲੱਗੀਆਂ ਹੋਈਆਂ ਨੇ।
ਹੂੰ
ਜਿਹੜਾ ਕੁਛ ਇਹ ਕਹਿੰਦਾ ਰਿਹਾ ਉਹ ਸਾਰੀਆਂ ਗੱਲਾਂ ਇਹਨੇ ਉਲਟ ਕਰ ਲਈਆਂ ਵੀ ਕੌਣ ਆ ਮਾਈ ਦਾਲਾ ਜਿਹੜਾ ਮੈਨੂੰ ਗੱਦੀ ਤੋਂ ਲਾ ਦੂਗਾ।
ਹੂੰ
ਜਦੋਂ ਲੋਕ ਰਾਏ ਬਣ ਗਈ, ਉਹ ਦੇਖ ਲਓ ਹੁਣ ਫਿਰ ਕਿਵੇਂ ਭੱਜੇ ਨੇ। ਫਿਰ ਟੋਕਰੀ 'ਚ ਬਹਿ ਕੇ ਗਿਆ, ਉਹ ਵੀ ਹੈਲੀਕਾਪਟਰ ਲੈ ਗਿਆ ਵੀ ਜੇ ਲੋਕਾਂ ਨੇ ਕੁੱਟ ਕੁੱਟ ਦੇਣਾ।
ਵੀ
ਆਪਣੇ ਤਾਂ ਇੱਥੇ ਤਾਂ ਬਲਾਤਕਾਰੀ ਵੀਹ ਫਿਰਦੇ ਨੇ, ਇੱਥੇ ਤਾਂ ਸਰਕਾਰ ਦੇ ਬਲਾਤਕਾਰੀ ਹੁਣ ਨਹੀਂ ਹੋਇਆ ਲਾਲਪੁਰਾ, ਪਰਸੋਂ ਚੌਥੇ ਤਾਂ ਉਹਨੂੰ ਹਜੇ ਚਾਰ ਸਾਲ ਦੀ ਕੈਦ ਹੋ ਕੇ ਹਟੀ ਆ।
ਹੂੰ Pendu T V ਦੇ ਸਾਰੇ ਦਰਸ਼ਕਾਂ ਨੂੰ ਮਨਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਹੁਸ਼ਿਆਰਪੁਰ ਵਿੱਚ ਹੋਇਆ ਏ ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਇੱਕ ਪ੍ਰਵਾਸੀ ਨੇ, ਪ੍ਰਵਾਸੀ ਕਾਹਨੂੰ ਭਈਆ ਕਹਾਂਗਾ, ਇੱਕ ਦਰਿੰਦੇ ਨੇ ਜੋ ਮਾਸੂਮ ਨਾਲ ਕੀਤਾ, ਪੰਜ ਸਾਲ ਦੇ ਮਾਸੂਮ ਨਾਲ, ਜੋ ਹਵਾਨਗੀ ਨਾਲ ਉਹਦਾ ਕਤਲ ਕੀਤਾ ਏ। ਪਹਿਲਾਂ ਉਹਦਾ ਰੇਪ ਕੀਤਾ ਗਿਆ, ਫਿਰ ਸਿਰ ਤੇ ਰਾੜ ਨਾਲ ਸੱਟ ਮਾਰੀ ਗਈ, ਫਿਰ ਜਦੋਂ ਫੇਰ ਨਾ ਬੱਚਾ ਮਰਿਆ। ਕਿੰਨੀ ਦਰਿੰਦਗੀ ਆ ਉਹਦੇ ਸ਼ੈਤਾਨ ਇੱਕ ਤਰ੍ਹਾਂ ਦਾ ਜਾਨਵਰ ਨਾਲ ਵੀ ਕੋਈ ਐਦਾਂ ਨਹੀਂ ਕਰਦਾ ਜਿਵੇਂ ਉਸ ਪ੍ਰਵਾਸੀ ਨੇ ਉਸ ਛੋਟੇ ਜਿਹੇ ਬੱਚੇ ਨਾਲ ਕੀਤਾ ਏ। ਫਿਰ ਉਹ ਰਾੜ ਉਹਦੇ ਗੁਪਤ ਅੰਗ ਅੰਗ ਵਿੱਚ ਵਾੜ ਦਿੱਤੀ ਜਾਂਦੀ ਹੈ। ਇਹ ਸੁਣ ਕੇ ਹੈਰਾਨੀ ਹੁੰਦੀ ਹੈ ਵੀ punjab ਦੇ ਵਿੱਚ ਆਹ ਕੁਛ ਹੋਣ ਲੱਗ ਗਿਆ, ਜੋ ਪਹਿਲਾਂ ਐਮਪੀ ਵਿੱਚ ਹੁੰਦਾ ਸੀ, ਯੂਪੀ ਵਿੱਚ ਹੁੰਦਾ ਹੁੰਦਾ ਸੀਗਾ, ਹੋਰ ਸੂਬਿਆਂ ਵਿੱਚ ਹੁੰਦਾ ਸੀਗਾ। Punjab ਦੇ ਹਾਲਾਤ ਵੀ ਇੱਦਾਂ ਦੇ ਬਣਨ ਲੱਗ ਗਏ। ਪਹਿਲਾਂ ਵੀ ਕਈ ਪ੍ਰਵਾਸੀਆਂ ਦੇ ਜਿਹੜੇ ਮੁੱਦੇ ਸਾਹਮਣੇ ਆਏ ਨੇ, ਕੁੰਬੜੇ ਚੌਂਕ ਦੇ ਵਿੱਚ ਵੀ ਇੱਕ ਕਤਲ ਕੀਤਾ ਗਿਆ ਸੀਗਾ ਤੇ ਹੁਣ ਚਮਕੌਰ ਸਾਹਿਬ ਦੇ ਵਿੱਚ ਵੀ ਪੱਥਰਬਾਜ਼ੀ ਕੀਤੀ ਹੈ ਪ੍ਰਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ। ਇਹ ਕਦੋਂ ਤੱਕ ਚੱਲਦਾ ਰਹੂਗਾ? ਕੀ ਪ੍ਰਵਾਸੀ ਨੇ ਜਿਹੜੇ ਆਪਣੇ punjab ਵਿੱਚ ਪੰਜਾਬੀਆਂ ਉੱਤੇ ਹਾਵੀ ਹੋ ਗਏ ਨੇ? ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੋਣਗੇ ਤਰਨਾ ਦਲ ਦੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਦੇਖਦੇ ਹੋ ਜੋ ਦਿਨ ਤੇ ਦਿਨ ਆਪਣੇ ਜ਼ੁਲਮ ਵੱਧ ਰਿਹਾ ਪੰਜਾਬ ਦੇ ਵਿੱਚ, ਜੋ ਘਟਨਾ ਆਪਾਂ ਐਮਪੀ ਦੇ ਵਿੱਚ ਦੇਖ ਦੇਖਦੇ ਸੀਗੇ, ਯੂਪੀ ਵਿੱਚ ਦੇਖਦੇ ਸੀਗੇ, ਉਹ ਘਟਨਾ ਹੁਣ ਪੰਜਾਬ ਦੇ ਵਿੱਚ ਹੋਣ ਲੱਗ ਗਈਆਂ?
ਇਹ ਤਾਂ ਘਟਨਾਵਾਂ ਹੋਣੀ ਹੀ ਸੀ।
ਹੂੰ
ਜਦੋਂ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਗਲਤੀ ਕੀਤੀ ਹੈ, ਇਹਨਾਂ ਦੇ ਇੱਥੇ ਸਰਕਾਰ ਨੂੰ ਤੱਤਾਂ ਚਾਹੁੰਦੀ ਸੀ,
ਹੂੰ
ਪਿੰਡਾਂ ਦੇ ਸਰਪੰਚ, ਪੰਚ, ਮੋਹਤਬਾਰ ਬੰਦਿਆਂ ਨੇ ਇਹਨਾਂ ਦੀਆਂ ਵੋਟਾਂ ਬਣਾਤੀਆਂ, ਇਹਨਾਂ ਦੇ ਆਧਾਰ ਕਾਰਡ ਬਣਾਤੇ, ਇਹਨਾਂ ਦੇ ਵੋਟ ਕਾਰਡ ਬਣਾਤੇ, ਰਾਸ਼ਨ ਕਾਰਡ ਬਣਾਤੇ, ਸਾਰਾ ਕੁਝ ਬਣਾਤਾ।
ਹੂੰ
ਅੱਜ ਪੰਜਾਬ ਦੇ ਜਿਹੜੇ ਇੱਥੋਂ ਦੇ ਨੇ ਉਹ ਗਾਹਾਂ ਇੰਗਲੈਂਡ, ਕੈਨੇਡਾ ਚਲੇ ਗਏ, ਇਹ ਉਰੇ ਆ ਕੇ ਪ੍ਰਵਾਸ ਕਰ ਗਏ ਤੇ ਇਹਨਾਂ ਨੇ ਆ ਕੇ ਉਰੇ ਡੇਰੇ ਲਾ ਲਏ।
ਹਾਂਜੀ। ਪੰਜਾਬ ਖਾਲੀ ਹੋ ਗਿਆ, ਉਧਰ ਭਰ ਗਿਆ ਪੰਜਾਬ।
ਹੁਣ ਇਹ ਜਿਹੜੀ ਉੱਥੇ ਗੁੰਡਾਗਰਦੀ ਕਰਦੇ ਤੇ ਉਹੀ ਇੱਥੇ ਕਰਨ ਲੱਗ ਗਏ। ਜਿਹੜਾ ਉਹ ਮਾਸੂਮ ਨਾਲ ਹੋਇਆ, ਜਿਹਨੇ ਹਜੇ ਤੱਕ ਬੋਲਣਾ ਵੀ ਨਹੀਂ ਸੀ ਆਉਂਦਾ, ਕਿੱਡਾ ਘਿਨਾਉਣਾ ਕੰਮ ਕੀਤਾ ਉਸ ਦਰਿੰਦੇ ਨੇ। ਪਹਿਲਾਂ ਵੀ ਉਹਦੇ ਉੱਤੇ ਇਹੀ ਕਿਸਮ ਦੇ ਰੇਸ ਕੇਸ ਸੀ, ਫਿਰ ਵੀ ਜਿਹੜੇ ਜਿਹੜੇ ਉਹਨਾਂ ਉੱਥੇ ਰਿਹਾ ਜਿਨ੍ਹਾਂ ਨੇ ਰੱਖਿਆ, ਉਹਨਾਂ ਨੂੰ ਪਤਾ ਨਹੀਂ ਵੀ ਆਇਡੈਂਟੀਫਿਕੇਸ਼ਨ ਕੀਤੀ ਵੀ ਕਿੱਥੋਂ ਦਾ ਇਹ।
ਹਾਂ, ਰੇਪ ਦਾ ਕੇਸ, ਬਲਾਤਕਾਰ ਦਾ। ਨਹੀਂ ਲੱਗਦਾ ਫਿਰ ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦੀ ਗਲਤੀ ਵੀ ਹੈ ਇਹਦੇ ਵਿੱਚ।
ਜਿਹਦੇ ਵਿੱਚ ਇਹ ਹੈਗੀ ਵੀ ਗਲਤੀ, ਜਦੋਂ ਇਹਨਾਂ ਨੂੰ ਮੋਟਰਾਂ ਦੇ ਲਿਆ ਕੇ ਬਿਠਾਉਂਦੇ ਆ, ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਦਸ ਦਸ ਵੀਹ ਵੀਹ ਦਿਨ ਪਹਿਲਾਂ ਹੀ ਬਿਠਾ ਲੈਂਦੇ ਨੇ ਜਾ ਕੇ, ਇਹਨਾਂ ਨੂੰ ਖੇਤਾਂ ਤੋਂ ਲੈ ਕੇ ਘਰਾਂ ਤੱਕ ਲੈ ਗਏ।
ਹੂੰ ਹਾਂਜੀ।
ਹੁਣ ਇੱਕ ਅੱਜ ਵੀਡੀਓ ਚਲੀ ਜਾਂਦੀ ਸੀ ਵੀ ਕੋਈ ਪ੍ਰਵਾਸੀ ਨੇ ਜੱਜ ਦਾ ਪਰਿਵਾਰ ਹੀ ਮਾਰਤਾ, ਉਹ ਵੀ ਵੀਡੀਓ ਚਲੀ ਜਾਂਦੀ ਸੀ।
ਅੱਛਾ, ਜੱਜ ਦਾ ਪਰਿਵਾਰ
ਹਾਂ, ਵੱਢਤਾ, ਮੁੰਡਾ ਵੀ ਵੱਢਤਾ ਤੇ ਉਹਦੇ ਉਹ ਪਹਿਲਾਂ ਦੀ ਹੈ ਮੈਨੂੰ ਲੱਗਦਾ, ਉਹਦਾ ਜੋ ਘਰ ਵਾਲੀ ਮਾਰਤੀ, ਉਹ ਕੋਈ ਗੱਲ ਖਾਨੇ ਛੁੱਟੀ ਛਾਟੀ ਨਹੀਂ ਦਿੱਤੀ ਤੇ ਘਰ ਵਾਲੀ ਮਾਰਤੀ ਨੇ, ਉਹਦਾ ਚੌਦਾਂ ਸਾਲਾਂ ਦਾ ਬੱਚਾ ਸੀ ਉਹ ਮਾਰਤਾ, ਕੁੰਬੜੇ ਮਾਰਿਆ।
ਇਸ ਘਟਨਾ ਤੋਂ ਬਾਅਦ, ਪਹਿਲਾਂ ਦੀ ਗੱਲ ਆ। ਹੂੰ ਹੂੰ
ਤੇ ਇਸ ਤੋਂ ਪਹਿਲਾਂ ਮਹੀਨੇ ਡੇਢ ਮਹੀਨਾ ਹੋ ਗਿਆ, ਪਿੰਡ ਆਂਡਲੂ ਰਾਏਕੋਟ ਦੇ ਵਿੱਚ ਪੈਂਦਾ ਜ਼ਿਲ੍ਹਾ ਆਪਣੇ,
ਤੇ ਇੱਕ ਬਰਨਾਲੇ ਕਨੀ ਘਟਨਾ ਜੀ, ਕਹਿੰਦੇ ਉੱਥੇ ਕਿਸੇ ਜੱਟ ਨੇ ਕਹਿੰਦੇ ਉਹ ਨਹੀਂ ਦਿੱਤਾ ਸੀਗਾ ਉਹਨੂੰ ਜਾਣ, ਛੁੱਟੀ ਨਹੀਂ ਦਿੱਤੀ ਸੀਗੀ, ਉਹਨੇ ਆਪਣੇ ਉਹਦੇ ਪੋਤੇ ਦਾ ਹੀ ਮੀਟ ਖਿਲਾਤਾ।
ਆਹੋ ਉਹੀ ਗੱਲ ਕਰਦੇ, ਉਹ ਉਹ ਵੀ ਹੋ ਗਿਆ। ਤੇ ਆਂਡਲੂ ਪਿੰਡ ਦੇ ਵਿੱਚ ਜਿਹੜੀਆਂ ਦੋ ਕੁੜੀਆਂ ਲੈ ਗਏ ਆਂਡਲੂ ਪਿੰਡ ਦੀਆਂ, ਜੇ ਉਹਨਾਂ ਨੇ ਪਿੱਛਾ ਕੀਤਾ ਤੇ ਟੈਲੀਫੋਨ 'ਤੇ ਗੱਲ ਕੀਤੀ ਕਿ ਉਹਨਾਂ ਨੂੰ ਧਮਕੀਆਂ ਦਿੰਦੇ ਨੇ ਪਿੰਡ ਵਾਲੇ, ਤੁਹਾਨੂੰ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਇੰਨੇ ਹਾਵੀ ਹੋ ਗਏ ਸਾਡੇ 'ਤੇ, ਆਹ ਘਟਨਾ ਕਰਤੀ।
ਅੱਛਾ ਜੀ।
ਇੱਕ ਕੱਲ੍ਹ ਦੀ ਘਟਨਾ ਜਿਹੜੀ ਜਲੰਧਰ ਦੀ ਆ, ਉਹ ਤੁਸੀਂ ਦੇਖੀ ਆ। ਦਿਨ ਪ੍ਰਤੀ ਦਿਨ ਜਿਹੜਾ ਲੋਕਾਂ ਦਾ ਰੋਸ ਆ ਹੁਣ ਵੱਧ ਗਿਆ, ਤੇ ਅਸੀਂ ਉਦੋਂ ਜਾਗਦੇ ਹਾਂ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ। ਇਹ ਸਰਕਾਰਾਂ ਦੀ ਸਹਿ 'ਤੇ ਪੰਜਾਬ ਦੇ ਵਿੱਚ ਪ੍ਰਵਾਸ ਐਡਾ ਵੱਡਾ ਹੋ ਗਿਆ, ਇਹਨੂੰ ਹੁਣ ਜਿਹੜਾ ਇੱਥੋਂ ਖਦੇੜਨਾ ਬਹੁਤ ਮੁਸ਼ਕਲ ਹੈ। ਨਿਕਲ ਜਾਣਗੇ, ਪਰ ਜੇ ਅਸੀਂ ਸਾਰੇ ਇਕਜੁੱਟ ਹੋਈਏ, ਸਾਰਾ ਕੁਝ ਹੋਵੇ। ਤੇ ਇਹ ਘਟਨਾ ਦੀ ਸਖਤ ਨਿੰਦਾ ਕਰਦੇ ਹਾਂ। ਸਰਕਾਰ ਨੂੰ ਵੀ ਚਾਹੀਦਾ ਇਹਨਾਂ ਉੱਤੇ ਸਖਤ ਕਾਰਵਾਈ ਹੋਵੇ। ਇੱਕ ਮਹੀਨੇ ਦੇ ਵਿੱਚ ਕੇਸ ਨਿਬੜਨਾ ਚਾਹੀਦਾ, ਇੱਕ ਮਹੀਨੇ ਦੇ ਵਿੱਚ ਕੇਸ ਨਿਬੜਨਾ ਚਾਹੀਦਾ, ਫਾਂਸੀ ਹੋਣੀ ਚਾਹੀਦੀ ਇਹੋ ਜਿਹੇ ਦਰਿੰਦੇ ਨੂੰ, ਜਾਂ ਗੋਲੀ ਮਾਰਦੇ ਖੜ੍ਹ ਕੇ ਸਾਰਿਆਂ ਦੇ ਵਿੱਚ ਪਤਾ ਲੱਗੇ ਵੀ ਹਾਂ ਕੋਈ ਮੁੜ ਕੇ ਇਹੋ ਜਿਹੀ ਘਟਨਾ ਨਾ ਕਰੇ।
ਹੂੰ
ਪਰ ਸਰਕਾਰ ਨਹੀਂ ਕਰਦੀ। ਸਾਡਾ ਕੋਈ ਪੰਜਾਬੀ ਨੌਜਵਾਨ ਕੋਈ ਗੱਲਬਾਤ ਕਰਦੇ ਨਾ, ਇੱਕ ਪਿੱਛੇ ਜਿਹੇ ਬੱਚਾ ਲੈ ਗਏ ਚੱਕ ਕੇ, ਮਤਲਬ ਮੰਨ ਲਓ ਤਾਂ ਉਹਦਾ ਸੀਗਾ ਨਹੀਂ ਉਹ
ਹੂੰ
ਉਹ ਮੁੰਡਾ ਕੋਈ ਲੈ ਗਿਆ ਫਿਰ ਬਾਹਰੋਂ ਆਇਆ ਕਿਸ ਤਰ੍ਹਾਂ ਉਹਨੇ ਅਗਵਾ ਕਰ ਲਿਆ। ਜਦੋਂ ਤੋਂ ਪੁਲਿਸ ਨੇ ਛਡਾਇਆ, ਸਹੀ ਸਲਾਮਤ ਬੱਚਾ ਛਡਾ ਲਿਆ, ਫਿਰ ਵੀ ਉਸ ਦਾ ਜਿਹੜਾ ਐਨਕਾਊਂਟਰ ਕਰਤਾ, ਗੋਲੀ ਮਾਰਤੀ ਉਹਦੇ ਨੌਜਵਾਨ ਦੇ, ਬੱਚਾ ਵੀ ਛੱਡਤਾ ਉਹਨੇ, ਫਿਰ ਵੀ ਉਹਦੇ ਪੁਲਿਸ ਨੇ ਐਨਕਾਊਂਟਰ ਕਰਤਾ।
ਅੱਛਾ ਜੀ।
ਇਸ ਭਈਏ ਨੇ ਬੱਚੇ ਨਾਲ ਜਿਹੜੀ ਹੈਵਾਨਗੀ ਕੀਤੀ, ਉਹਦਾ ਕਤਲ ਵੀ ਕੀਤਾ ਅਤੇ ਉਹਦੇ ਥੱਪੜ ਤੱਕ ਨਹੀਂ ਕਿਸੇ ਨੇ ਮਾਰਿਆ। ਉਹਦਾ ਉਹਦੇ ਉਹਦੇ ਉਹਦਾ ਕਿਹਨੂੰ ਐਨਕਾਊਂਟਰ ਕਰਿਆ, ਉਹਦਾ ਵੀ ਐਨਕਾਊਂਟਰ ਚਾਹੀਦਾ ਸੀ।
ਨਹੀਂ, ਇੰਨਾ ਇੰਨਾ ਕੀ ਸੀ ਉਹਦੇ ਮਨ ਦੇ ਵਿੱਚ ਵੀ ਉਹਨੇ ਬਲਾਤਕਾਰ ਵੀ ਕਰਤਾ, ਬੱਚਾ ਮਾਰ, ਕੋਈ ਤਰਸ ਵੀ ਨਹੀਂ ਆਇਆ।
ਇਹ ਤਾਂ ਹੁਣ ਉਹ ਅਤੇ ਹੁਣ ਉਹਦੇ ਵਾਸਤੇ ਹੁਣ ਇਹਨਾਂ ਦਾ ਪਿਸਤੌਲ ਨੂੰ ਜੰਗ ਲੱਗ ਗਈ ਪੁਲਿਸ ਵਾਲਿਆਂ ਨੂੰ, ਪੰਜਾਬੀਆਂ ਦਾ ਐਨਕਾਊਂਟਰ ਕਰਨ ਜਾਣਦੇ ਨੇ, ਉਹਦੇ ਵੀ ਗੋਲੀ ਮਾਰਦੇ, ਉਹਨੂੰ ਵੀ ਦਿਖਾਉਂਦੇ, ਪਰ ਉਹ ਨਹੀਂ ਕਰਨਾ।
ਹੂੰ
ਉਹ ਦਿੱਲੀ ਤੋਂ ਆਰਡਰ ਆਉਂਦੇ ਨੇ ਉਹਨਾਂ ਨੂੰ, punjab ਦਾ ਮਾਹੌਲ ਖਰਾਬ ਕਰੋ। ਬਹੁਤ ਸਾਰੇ ਪ੍ਰਸ਼ਾਸਨ ਜਿੰਨੇ ਵੀ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਨੇ ਵੀ ਇਹ punjab ਆ, ਤੁਸੀਂ punjab ਦੇ ਜੰਮੇ ਜਾਏ ਹੋ, ਤੁਸੀਂ ਜਿਹੜਾ ਹੈਗਾ ਇਮਾਨਦਾਰੀ ਦੇ ਨਾਲ ਕੰਮ ਕਰੋ। ਜਿਹਦਾ ਕਸੂਰ ਆ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕਹੋ ਵੀ ਪੰਜਾਬੀਆਂ ਦਾ ਐਨਕਾਊਂਟਰ ਨਹੀਂ ਕਰ ਹੋਣਾ ਚਾਹੀਦਾ। ਜਿਹੜੇ ਦੂਸਰੇ ਨੇ ਬਾਹਰੋਂ ਆ ਕੇ ਉਹਨਾਂ ਦਾ ਕੋਈ ਕੁਛ ਨਹੀਂ ਕਿਹਾ ਜਾਂਦਾ ਉਹਨਾਂ ਨੂੰ, ਤਾਂ ਹੀ ਉਹ ਇਹ ਜਿਹੜੇ ਹੈਗੇ ਨੇ ਇਹੋ ਜਿਹੇ ਲੋਕ ਜਿਹੜੇ ਸਾਡੇ ਸਿਰਾਂ ਚੜ੍ਹ ਕੇ ਗੈਰ ਕਾਨੂੰਨੀ ਕੰਮ ਕਰਦੇ ਨੇ, ਇੱਥੇ punjab ਦਾ ਮਾਹੌਲ ਖਰਾਬ ਕਰ ਰਹੇ ਨੇ। ਹੁਣ ਸਾਰਾ punjab ਉੱਠਿਆ, ਸਾਰੇ ਪਿੰਡਾਂ ਦੇ ਵਿੱਚ ਮਤੇ ਪੈਣ ਲੱਗ ਗਏ ਇਸ ਘਟਨਾ ਨੂੰ ਦੇਖ ਕੇ।
ਹੂੰ ਪਰ ਇਹ ਮਤੇ ਦਾ ਵਿਰੋਧ ਕੀਤਾ ਮੁੱਖ ਮੰਤਰੀ ਨੇ, ਕਹਿੰਦਾ ਮੈਂ ਨਾਰਾਜ਼ ਹਾਂ, ਕਹਿੰਦਾ ਪੰਜਾਬੀਆਂ ਤੋਂ, ਕਹਿੰਦਾ ਆਪਣੇ ਪੰਜਾਬੀ ਵੀ ਬਾਹਰ ਜਾਂਦੇ ਨੇ ਕੰਮ ਕਰਨ, ਕਹਿੰਦਾ ਇਹ ਉਹ ਤਾਂ ਆਉਣਗੇ, ਅਸੀਂ ਰੋਕ ਨਹੀਂ ਸਕਦੇ।
ਮੈਂ ਇੱਕ ਦੇਖੋ, ਮੈਂ ਇਹ ਗੱਲ ਕਰਨਾ ਚਾਹੁੰਦਾ ਮੁੱਖ ਮੰਤਰੀ ਜੀ ਭਗਵੰਤ ਮਾਨ ਸਾਹਿਬ ਨੂੰ, ਤੁਹਾਨੂੰ ਉਹਨਾਂ ਦਾ ਦਾ ਦਰਦ ਆ ਗਿਆ, ਹਮਾਇਤ ਕਰਤੀ ਤੁਸੀਂ ਨੇ।
ਹੂੰ
ਉਹ ਬੱਚੇ ਨੂੰ ਮਰੇ ਨੂੰ ਕਿੰਨੇ ਦਿਨ ਹੋ ਗਏ, ਇੱਕ ਸ਼ਬਦ ਮੁੱਖ ਮੰਤਰੀ ਨੇ ਬੋਲਿਆ ਉਸ ਬੱਚੇ ਬਾਰੇ ਵੀ ਸਾਨੂੰ ਦਰਦ ਆ?
ਹੂੰ
ਮੁੱਖ ਮੰਤਰੀ ਛੱਡੋ, ਕਿਸੇ ਐਮ ਐਲ ਏ ਨੇ ਇਹਨਾਂ ਦੇ ਨੇ, ਕਿਸੇ ਮੰਤਰੀ ਨੇ ਬੋਲਿਆ ਹੋਵੇ ਦੱਸੋ?
ਨਹੀਂ ਬੋਲਿਆ ਜੀ।
ਉਹ ਕਿਸੇ ਦਾ ਬੱਚਾ ਨਹੀਂ ਸੀ, ਉਹਨਾਂ ਦਾ ਦਰਦ ਤਾਂ ਇਹਨਾਂ ਨੂੰ ਆਇਆ ਨਹੀਂ ਹੈਗਾ, ਉਹਨਾਂ ਦਾ ਦਰਦ ਆ ਗਿਆ। ਦੇਖੋ, ਇਹ punjab ਦੇ ਲੋਕ ਨੇ, ਜੇ ਕੋਈ punjab ਦੀ ਆਵਾਮ ਆ, ਜਨਤਾ ਦੀ ਆਵਾਮ ਗੱਲ ਸੁਣਨੀ ਚਾਹੀਦੀ ਹੈ ਮਿਨਿਸਟਰ ਨੂੰ, ਸਰਕਾਰ ਨੂੰ ਵੀ ਜਨਤਾ ਕੀ ਚਾਹੁੰਦੀ ਹੈ।
ਹੂੰ
punjab ਦੇ ਜਿਹੜੇ ਹੱਕ ਨੇ, ਜਿਹੜੇ ਜਨਤਾ ਦੇ ਜਾਂ ਮੰਗਾਂ ਨੇ, ਉਹ ਦਬਣੀਆਂ ਨਹੀਂ ਚਾਹੀਦੀਆਂ, ਉਹਨਾਂ ਨੂੰ ਸਹਿਮਤੀ ਦੇ ਦੇਣੀ ਚਾਹੀਦੀ ਆ। ਨੇਪਾਲ ਦੇ ਵਿੱਚ ਕੀ ਹੋਇਆ, ਕੀ ਬਣੀ ਆ?
ਹੂੰ
ਜਦੋਂ ਲੋਕ ਜਾਗਦੇ ਨੇ, ਪਲਟੇ ਰਾਜ ਪਲਟੇ ਹੋ ਜਾਂਦੇ ਨੇ।
ਰਾਜ ਪਲਟ ਜਾਂਦਾ ਜੀ।
ਸ੍ਰੀਲੰਕਾ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਜਿਹੜਾ ਹੋਰ ਸਾਰਾ ਕੁਝ ਹੋਇਆ ਤੇ ਨੇਪਾਲ ਦੇ ਵਿੱਚ ਤੁਸੀਂ ਦੇਖਿਆ ਹੀ ਆ, ਜਦੋਂ ਵੀ ਉਹੀ ਗੱਲ ਆ ਵੀ ਲੋਕਾਂ ਦੀਆਂ ਜਦੋਂ ਮੰਗਾਂ ਨਹੀਂ, ਲੋਕ ਤੁਹਾਨੂੰ ਚੁਣਿਆ, ਅਸੀਂ ਵੋਟਾਂ ਪਾਈਆਂ ਨੇ ਇਹਨਾਂ ਨੂੰ, ਇਹਨਾਂ ਨੂੰ ਗੱਦੀਆਂ ਦਿੱਤੀਆਂ ਨੇ ਇਸ ਕਰਕੇ ਵੀ ਇਹ ਸਾਡੇ ਕੰਮ ਕਰਨਗੇ, ਸਾਡੇ ਹੱਕ ਦੇਣਗੇ ਜਿਹੜੇ ਚਿਰਾਂ ਤੋਂ ਦਬੇ ਹੋਏ ਨੇ।
ਬਚ ਕੇ ਜਾਣਾ ਪਿਆ ਪ੍ਰਧਾਨ ਮੰਤਰੀ ਨੂੰ ਉੱਥੇ ਦੇ।
ਭਰੋਸਾ ਲੋਕਾਂ ਨੇ ਇਹਨਾਂ ਤੇ ਜਤਾਇਆ, ਪਰ ਇਹਨਾਂ ਲੋਕਾਂ ਦੇ ਕੰਮ ਨਹੀਂ ਆਏ।
ਹੂੰ
ਲੋਕਾਂ ਨੂੰ ਆਵਾਮ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, punjab ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਜਿਹੜੀ ਲੋਕਾਂ ਦੀ ਆਵਾਜ਼ ਆ ਉਹ ਸੁਣਨੀ ਚਾਹੀਦੀ ਆ, ਨਹੀਂ ਤਾਂ ਫਿਰ ਦੋ ਦਿਨ ਦੂਰ ਨੇ। ਜਿਵੇਂ ਕਾਂਗਰਸ, ਬਾਦਲ ਕਾ ਲਾਣਾ, ਭਾਜਪਾ ਵਾਲੇ ਇੱਥੋਂ ਤੋਰੇ ਨੇ ਲੋਕਾਂ ਨੇ ਨਾ, ਇਹਨਾਂ ਨੂੰ ਵੀ ਫਿਰ ਤੋਰ ਦੇਣਗੇ। ਸਤਾਈ ਦੀ ਇਲੈਕਸ਼ਨ ਕੋਈ ਦੂਰ ਨਹੀਂ ਹੈ। ਜੇ ਇਹ ਲੋਕਾਂ ਦੀ ਆਵਾਜ਼ ਨਹੀਂ ਸੁਣਦੇ, ਲੋਕਾਂ ਦੀ ਆਵਾਜ਼ ਦੱਬਣਗੇ ਜਾਂ ਝੂਠੇ ਪਰਚੇ ਦਰਜ ਕਰਨਗੇ, ਇਹ ਨਹੀਂ ਚੱਲਣਾ। ਜਦੋਂ punjab ਆਵਾਮ ਜਾਗਦਾ ਫਿਰ ਬਹੁਤ ਕੁਛ ਹੋ ਜਾਂਦਾ। ਇਸ ਕਰਕੇ ਮੇਰੀ ਬੇਨਤੀ ਆ ਵੀ punjab ਦੇ ਲੋਕਾਂ ਦੀ ਜਿਹੜੀ ਮੁਸ਼ਕਲ ਆ, ਜਿਹੜੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਉਹਨਾਂ ਦੇ ਮੁੱਦੇ ਹੱਲ ਕੀਤੇ ਜਾਣ। ਤੇ punjab ਨੂੰ ਦੱਬਣ ਵਾਸਤੇ ਕੀ ਨਹੀਂ ਹੋ ਰਿਹਾ, ਸਰਕਾਰਾਂ ਹੀ ਕਰਾ ਰਹੀਆਂ ਨੇ। ਤੁਹਾਡੇ ਸਾਹਮਣੇ ਇੱਕ ਵੀਡੀਓ ਆ ਰਹੀ ਆ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਨਾ ਰਹੂਗਾ ਬਾਂਸ ਨਾ ਵੱਜੂਗੀ ਬੰਸਰੀ।
ਹੂੰ
ਖੋਲ੍ਹ ਦਿਓ ਫਲੱਡ, ਖੋਲ੍ਹ ਕੇ ਦੇਖ ਲੈ, ਸਾਨੂੰ ਸਾਰੇ punjab ਨੂੰ ਜਿਹੜਾ ਡੋਬਤਾ ਇਹਨਾਂ ਨੇ।
ਹੂੰ
ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ, ਜਿਸ ਕਾ ਸਾਹਿਬ ਡਾਢਾ ਹੋ ਤਿਸ ਕੋ ਮਾਰ ਨਾ ਸਕੈ ਕੋਈ। ਸਾਡਾ ਗੁਰੂ ਸਮਰੱਥ ਹੈ ਤੇ ਫਿਰ ਵੀ punjab ਦਬਿਆ ਕੋਈ ਨਹੀਂ। ਬਹੁਤ ਲੰਗਰ ਲੱਗੇ, ਕਿਸੇ ਨੇ ਵੀ ਜਿਹੜੀ ਇੱਕ ਘਾਟ ਨਹੀਂ ਛੱਡੀ।
ਤੇ ਇੱਕ ਬੰਦੇ ਨੂੰ ਕਾਫੀ ਤਕਲੀਫ ਹੋ ਰਹੀ ਹੈ ਤੋਂ ਕਹਿੰਦੇ ਇੱਕ ਟਰੈਕਟਰ ਵੰਡੇ ਜਾ ਰਹੇ ਨੇ, ਰਿਕਸ਼ਾ ਨਹੀਂ ਵੰਡੇ, ਆਟੋ ਨਹੀਂ ਵੰਡੇ।
ਚਾਹੇ ਤੇ ਅਗਲੇ ਦੀ ਮਰਜ਼ੀ, ਤੁਸੀਂ ਕੁਛ ਵੰਡੋ, ਉਹ ਤਾਂ ਅਗਲੇ ਦੀ ਇੱਛਾ ਕੀ।
ਹੂੰ ਕਹਿੰਦੇ ਸਿਰਫ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ, ਜਿਹੜੇ ਹੋਰ ਸਿੱਖ ਨੇ ਉਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ।
ਦੇਖੋ, ਇਹ ਤਾਂ ਹੁਣ ਦੇਣ ਵਾਲੇ ਤੇ ਡਿਪੈਂਡ ਕਰਦਾ ਹੈ ਨਾ ਵੀ ਕਿਹਨੂੰ ਕੀ ਕਰਨਾ।
ਹੂੰ
ਅਸੀਂ ਕਹਿੰਦੇ ਸਾਰਿਆਂ ਨੂੰ ਇੱਕੋ ਜਿਹਾ, ਜਿਹਦਾ ਨੁਕਸਾਨ ਹੋਇਆ ਉਹਦਾ ਨੁਕਸਾਨ ਦੇ ਕੇ ਉਹਦਾ ਘਰ ਡਿੱਗਿਆ ਉਹ ਘਰ ਪਾ ਦਿਓ। ਅਜੇ ਤਾਂ ਅਸਲ ਗੱਲ ਤਾਂ ਉਦੋਂ ਬਣੀ ਜਿਵੇਂ ਪਾਣੀ ਸੁੱਕ ਗਿਆ ਵੀ ਕਿਹਦਾ ਕਿੱਡਾ ਨੁਕਸਾਨ ਹੋਇਆ।
ਹੂੰ ਹਾਂਜੀ।
ਹੁਣ ਤਾਂ ਰਾਸ਼ਨ ਵੰਡਣ ਤੇ ਜ਼ੋਰ ਲਾ ਲਿਆ ਵੀ ਉਹ ਵੀ ਸਾਂਭਣਾ ਚਾਹੀਦਾ ਸਾਨੂੰ, ਉਹਨੂੰ ਖੜਨਾ ਪੈਣਾ ਕਿਹਦੀ ਜ਼ਮੀਨ ਖਰਾਬ ਹੋ ਗਈ ਆ, ਕਿਹਦੀ ਮੱਝ ਮਰ ਗਈ ਆ, ਕਿਹਦਾ ਕੋਠਾ ਡਿੱਗ ਪਿਆ, ਕਿਹਦਾ ਕੀ ਨੁਕਸਾਨ ਹੋਇਆ, ਉਹਦਾ ਉਹ ਭਰਪਾਈ ਕਰਨੀ ਚਾਹੀਦੀ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਦੇਖੋ ਤੁਸੀਂ ਘਰ ਵੀ ਲੋਕਾਂ ਦੇ ਪਾ ਦਿਓਗੇ, ਤੁਸੀਂ ਲੋਕਾਂ ਨੂੰ ਡੰਗਰ ਬੱਛੇ ਵੀ ਖਰੀਦ ਕੇ ਦੇ ਦਿਓਗੇ ਤੇ ਤੁਸੀਂ ਸਾਰਾ ਕੁਝ ਕਰ ਦਿਓਗੇ, ਆਉਂਦੇ ਸਾਲ ਨੂੰ ਫੇਰ ਤਿਆਰ ਆ। ਅਸੀਂ ਕਹਿੰਦੇ ਹਾਂ ਵੀ ਹੱਥ ਜੋੜ ਕੇ ਜਿਹੜੇ ਆ ਦਰਿਆਵਾਂ ਦੇ ਬੰਨ੍ਹ ਨੇ ਉਹ ਪੱਕੇ ਕੀਤੇ ਜਾਣ, ਜਿਹੜਾ ਰੁਪਈਆ ਹੈ ਉਹਨਾਂ ਬੰਨਾਂ 'ਤੇ ਲਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਵੱਡਾ ਨੁਕਸਾਨ ਨਾ ਹੋਵੇ। ਸਰਕਾਰਾਂ ਸਾਨੂੰ ਮਾਰਨਾ ਚਾਹੁੰਦੀਆਂ ਨੇ, ਇਹਨਾਂ ਨੇ ਹਰ ਹਰ ਸਾਲ ਇਹਨਾਂ ਨੇ ਸਾਨੂੰ ਡੁਬੋਣਾ ਹੀ ਡੁਬੋਣਾ।
ਸੁਖਬੀਰ ਬਾਦਲ ਕਹਿੰਦਾ ਬੰਨ ਜੇ ਸਾਡੀ ਸਰਕਾਰ ਆ ਗਈ ਬੰਨ ਪੱਕੇ ਕਰ ਦਾਂਗੇ ਅਸੀਂ।
ਤੇ ਪਹਿਲਾਂ ਕਿੱਥੇ ਗਿਆ ਤੀ ਬਾਦਲ?
ਹੂੰ
ਪਹਿਲਾਂ ਵੀ ਇਹਨੇ ਸਰਕਾਰ ਹੀ ਰਹੀ ਆ, ਇਹ ਪਹਿਲਾਂ ਕਿੱਥੇ ਤੇ? ਹੁਣ ਜਦੋਂ ਕੁਰਸੀ ਸੱਤ ਜਾਂਦੀ ਆ, ਹੁਣ ਇਹ ਗੱਲਾਂ ਮਾਰਦਾ ਫਿਰਦਾ, ਆਏਂ ਨਹੀਂ ਕੁਰਸੀ ਮਿਲਦੀ ਇਹਨੂੰ, ਜਿਵੇਂ ਹੁਣ ਗੱਲਾਂ ਕਰਦਾ ਫਿਰਦਾ।
ਲੱਖਾਂ ਲੱਖਾਂ ਰੁਪਏ ਵੰਡਦੇ, ਤੇਲ ਵੰਡੇ ਆਈ ਨਾ, ਤੇਲ ਦੇ ਰਿਹਾ।
ਤੇਲ ਵੰਡਿਆ ਉਹਨੇ ਘਰ ਤੋਂ ਦਿੱਤੇ ਨੇ, ਸ਼੍ਰੋਮਣੀ ਕਮੇਟੀ ਤੋਂ ਪੈਸੇ ਨੇ, ਲੋਕਾਂ ਦੇ ਇਕੱਠੇ ਹੋਏ ਪੈਸੇ ਦਿੱਤੇ ਨੇ।
ਹੂੰ
ਹੂੰ ਥੋੜ੍ਹਾ ਲੁੱਟ ਮਾਰ ਕਰੀ ਇਹਨਾਂ ਨੇ, ਟੈਚੀ ਭਰ ਭਰ ਲੈਂਦੇ ਰਹੇ ਨੇ ਜਦੋਂ ਨੌਕਰੀਆਂ ਦਿੰਦੇ ਸੀਗੇ, ਟੈਚੀ ਭਰ ਭਰ ਰੁਪਈਏ ਲੈਂਦੇ ਸੀ ਜਦੋਂ ਨੌਕਰੀਆਂ ਦਿੱਤੀਆਂ ਨੇ ਇਹਨਾਂ ਨੇ।
ਹੂੰ
ਲੋਕਾਂ ਦਾ ਪੈਸਾ ਜੇ ਬਣਦਾ ਦਸ ਵੀਹ ਲੱਖ ਪੰਜਾਹ ਲੱਖ, ਫੇਰ ਕੀ ਗੱਲ ਬਣ ਗਈ?
ਸਿਰਫ ਵੋਟਾਂ ਭਰਵਾਉਣ ਵਾਸਤੇ ਆ। ਇਸ ਕਰਕੇ ਇਹਨਾਂ ਦੀ ਸਰਕਾਰ ਦਸ ਸਾਲ ਰਹੀ ਆ, ਉਦੋਂ ਤਾਂ ਇਹਨਾਂ ਤੋਂ ਬੰਕ ਉਦੋਂ ਤਾਂ ਬਣੇ ਨਹੀਂ ਹੈਗੇ। ਉਦੋਂ ਕਿੱਥੇ ਗਏ ਸੀ? ਉਦੋਂ ਵੀ ਇਸ ਕੁਰਸੀ ਤੇ ਦਸ ਸਾਲਾਂ ਦੇ ਵਿੱਚ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ।
ਹੂੰ ਉਹ ਕਹਿੰਦਾ ਸਾਰਾ ਕੁਝ ਬਣਾਇਆ ਸੀ ਨੇ, ਕਹਿੰਦੇ ਸਿੱਖ ਧਰਮ ਦੀਆਂ ਯਾਦਾਂ ਸਾਂਭੀਆਂ ਨੇ, ਸਾਰੇ ਯਾਦਗਾਰੀਆਂ ਬਣਾਈਆਂ ਨੇ, ਹੋਰ ਵੀ ਸੜਕਾਂ ਪੱਕੀਆਂ ਕੀਤੀਆਂ ਨੇ, ਸੜਕਾਂ
ਪਰ ਇਹਨਾਂ ਨੇ ਕਰਨੇ ਯਾਦਗਾਰੀਆਂ ਬਣਾਈਆਂ, ਇਹਨਾਂ ਨੇ ਕੀ ਬਣਾਤਾ? ਬਸ ਸੜਕਾਂ ਹੀ ਪੱਕੀਆਂ ਕਰਤੀਆਂ, ਹੋਰ ਤਾਂ ਕੁਝ ਦਿਸਿਆ ਨਹੀਂ ਆ। ਪੰਜਾਬ ਮਾਰਤਾ ਇਹਨਾਂ ਨੇ, ਇਹਨਾਂ ਨਹੀਂ ਕਰਿਆ ਸਾਰਾ ਕੁਝ।
ਕਹਿੰਦੇ ਕਬੱਡੀ ਬੰਦ ਕਰਤੀ, ਕਬੱਡੀ ਹੁੰਦੀ ਸੀ, ਖੇਡਾਂ ਖੇਡਾਂ ਕਰਾਉਂਦੇ ਸੀਗੇ।
ਇਹਨਾਂ ਦੀ ਦੇਣ ਆ, ਇਹਨਾਂ ਦੀ ਉਹ ਇਹਨਾਂ ਦੀ ਉਹ ਦੇਣ ਆ। ਇਹਨਾਂ ਨੇ ਕੀ ਕਰਿਆ? ਕੱਖ ਨਹੀਂ ਕਰਿਆ। ਇੱਥੇ ਨੰਗੀਆਂ ਨਚਾਈਆਂ ਨੇ, ਕਰੋੜਾਂ ਕਰੋੜਾਂ ਰੁਪਈਆ ਉਹਨਾਂ ਨੂੰ ਦੇਤਾ ਕਬੱਡੀ ਵੇਲੇ ਵੀ, ਗਾਉਣ ਵਾਲੀਆਂ ਬੁਲਾ ਕੇ ਉਦੋਂ ਫਿਲਮ ਲਈ ਨਾਚ ਕਰਾਉਂਦੇ ਰਹੇ ਨੇ, ਕਰੋੜਾਂ ਰੁਪਈਆ ਇਹਨਾਂ ਨੂੰ ਦੇਤਾ।
ਹੂੰ
ਜੇ ਚੱਜ ਦੇ ਕੰਮ ਕਰਦੇ ਲੋਕ ਇਹਨਾਂ ਨੂੰ ਵੋਟ ਨਾ ਪਾਉਂਦੇ, ਇਹਨੂੰ ਲਿਆਉਂਦੇ ਨਾ। ਇਹਦਾ ਸਾਰਾ ਆਪ ਵੀ ਹਾਰ ਗਿਆ, ਇਹਦਾ ਪਿਓ ਵੀ ਹਾਰਿਆ ਜਿਹੜਾ ਪੰਜ ਵਾਰੀ ਮੁੱਖ ਮੰਤਰੀ ਬਣਿਆ ਸੀ। ਇਸ ਕਰਕੇ ਲੋਕਾਂ ਨੂੰ ਵੋਟਾਂ ਦੇ ਵਿੱਚ ਭਰਮਾਉਣ ਦੇ ਵਿੱਚ ਸਾਰੇ ਲੱਗੇ ਹੋਏ ਨੇ, ਪਰ ਹੁਣ ਲੋਕ ਇਹਨਾਂ ਨੂੰ ਚਾਹੁੰਦੇ ਕੋਈ ਨਹੀਂ, ਕੋਈ ਵੀ ਆ।
ਹੁਣ
ਇਸ
ਹੁਣ ਲੋਕ ਕੀ ਚਾਹਣ ਜੀ ਫਿਰ ਅੱਗੇ ਲੱਗੇ ਅੱਗੇ ਲੋਕਾਂ ਦਾ ਭਵਿੱਖ ਕੀ ਆ, ਹੁਣ ਕੀ ਹੋਣਾ ਚਾਹੀਦਾ, ਕਿਵੇਂ ਦਾ ਰਾਜ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ,
ਜਿਹੜਾ ਖਾਲਸਾ ਰਾਜ ਆ ਉਹ ਹੋਣਾ ਚਾਹੀਦਾ, ਜਿਹੜਾ ਅਸਲ ਜਿਹੜੇ punjab ਦੀ ਕੋਈ ਗੱਲ ਕਰੇ, ਜਿਹੜੀ ਪੰਜ ਜਿਹੜੇ ਦਿੱਲੀ ਤੋਂ ਗੱਲ ਕਰੇ ਉਹ ਕਾਹਦੀ ਗੱਲ।
ਉਹ ਕਿੱਦਾਂ ਹੋਊਗਾ ਜੀ? ਹੂੰ
ਇਹ ਹੁਣ ਇੱਕ ਦੂਜੇ ਨੂੰ ਭੰਡੀ ਜਾਂਦੇ ਨੇ, ਪਰ ਹੁਣ ਤੱਕ ਤਾਂ ਇਹਨਾਂ ਦੀ ਯਾਰੀਆਂ ਭਾਜਪਾ ਨਾਲ, ਆਰ ਐਸ ਐਸ ਨਾਲ ਰਹੀਆਂ ਨੇ, ਸਰਕਾਰ ਉਹਨਾਂ ਦੇ ਉਹਨਾਂ ਨਾਲ ਰਲ ਕੇ ਬਣਾਉਂਦੇ ਰਹੇ ਨੇ। ਅੱਜ ਇਹਨਾਂ ਨੂੰ ਮਾੜਾ ਬੋਲਣ ਲੱਗੇ। ਸਿਆਸਤ ਨੇ ਤਾਂ ਥੁੱਕ ਕੇ ਚੱਟਣ ਵਾਲੇ ਨੇ, ਪਤਾ ਨਹੀਂ ਕਦੋਂ ਇਕੱਠੇ ਹੋ ਜਾਣ। ਇਹਨਾਂ ਦਾ ਕੋਈ ਇਤਬਾਰ ਨਹੀਂ। ਲੋਕਾਂ ਦਾ ਮੋਹ ਭੰਗ ਹੋ ਗਿਆ ਬਾਦਲ ਕਿਆਂ ਤੋਂ, ਕਾਂਗਰਸ ਤੋਂ, ਆਪ ਵਾਲਿਆਂ ਤੋਂ ਤੇ ਇਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਰਿਹਾ। ਹੁਣ ਲੋਕ ਭਾਈ ਅੰਮ੍ਰਿਤਪਾਲ ਨੂੰ ਸੀਐਮ ਦੇਖਣਾ ਚਾਹੁੰਦੇ ਨੇ।
ਜੇ ਖਾਲਸਾ ਰਾਜ ਆਉਂਦਾ, ਤੁਸੀਂ ਕਹਿੰਦੇ ਭਾਈ ਅੰਮ੍ਰਿਤਪਾਲ ਸੀਐਮ ਬਣਦੇ ਨੇ, ਤਾਂ ਪ੍ਰਵਾਸੀਆਂ ਦਾ ਕੀ ਹੱਲ ਕੀਤਾ ਜਾਊਗਾ? ਇਹਨਾਂ ਨੂੰ punjab 'ਚ ਰੱਖਿਆ ਜਾਊਗਾ ਜਾਂ punjab 'ਚੋਂ ਕੱਢ ਕੱਢ ਦਿੱਤਾ ਜਾਊਗਾ?
ਇਹ ਤਾਂ ਹੁਣ ਜਦੋਂ ਸਰਕਾਰ ਆਊ ਸਾਰਾ ਕੁਝ ਉਹਦਾ ਹੱਲ ਹੋ ਜਾਊਗਾ, ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ। ਇੱਥੇ ਕਿਉਂ ਰੌਲਾ ਪੈਂਦਾ ਗਾ? ਜੇ ਅਸੀਂ ਕਹਿ ਦਿੰਦੇ ਵੀ ਤੁਸੀਂ ਇਹਨਾਂ ਨੂੰ ਬਾਹਰ ਚਲੇ ਜਾਣ, ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਨੇ ਕਿਹਾ ਸੀ ਵੀ ਇੱਥੇ ਕੋਈ ਭਈਆ ਨਹੀਂ ਦਿਖਣਾ, ਸਾਰੇ ਭਜਾਤੇ ਉਹਨਾਂ ਨੇ।
ਹੂੰ
ਉਦੋਂ ਤਾਂ ਕੋਈ ਬੋਲਿਆ ਲੀਡਰ, ਉਦੋਂ ਉਹਨਾਂ ਦੇ ਘੁੰਗਣੀਆਂ ਪਈਆਂ ਸੀ ਮੂੰਹ ਚੋਂ।
ਹੂੰ
ਤਾਮਿਲਨਾਡੂ ਵਾਲੇ ਸਾਰੇ ਕੁੱਟ-ਕੁੱਟ ਕੇ ਕੱਢਤੇ, ਉਦੋਂ ਨਹੀਂ ਕੋਈ ਬੋਲਿਆ। ਭਜਾਇਆ ਕਿ ਨਹੀਂ? ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਸਾਰਾ ਕੁਝ ਹੈਗਾ। ਜੇ punjab ਤੇ ਗੱਲ ਆ ਜਾਂਦੀ ਫਿਰ ਇਹਨਾਂ ਦੇ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਪੰਜਾਬੀ ਲੋਕ ਹੁਣ ਇਹਨਾਂ ਨੂੰ ਵੋਟ ਨਹੀਂ ਪਾਉਣਗੇ। ਭਈਆਂ ਦੀਆਂ ਵੋਟਾਂ ਇਹਨਾਂ ਨੇ ਕਰੋੜਾਂ ਦੇ ਵਿੱਚ ਪ੍ਰਵਾਸ ਕਰਤਾ, ਉਹਨਾਂ ਦੀਆਂ ਵੋਟਾਂ ਤੇ ਇਹ ਜਿੱਤਦੇ ਨੇ। ਉਹਨਾਂ ਦੀਆਂ ਵੋਟਾਂ ਲੈਣ ਵਾਸਤੇ ਜਿਹੜਾ ਹੈਗਾ ਇਹ ਤਾਂ ਹੀ ਆਵਾਮ ਦੀ ਜਿਹੜੀ ਆਵਾਜ਼ ਆ punjab ਦੇ ਲੋਕਾਂ ਦੀ ਉਹ ਦੱਬ ਰਹੇ ਨੇ।
ਇਹ ਤਾਂ ਹੀ ਭਗਵੰਤ ਮਾਨ ਦਾ ਬਿਆਨ ਆਇਆ ਵੀ ਵੋਟਾਂ ਟੁੱਟ ਰਹੀਆਂ ਨੇ, ਵੋਟਾਂ ਟੁੱਟਣਗੀਆਂ ਇਹਦੇ ਨਾਲ ਜੇ ਇਹਨਾਂ ਨੂੰ ਪ੍ਰਵਾਸੀਆਂ ਦੇ ਹੱਕ 'ਚ ਮੈਂ ਨਾ।
ਇਹਨਾਂ ਨੂੰ ਵੋਟਾਂ ਵੋਟ ਕਿਹਨੇ ਪਾਉਣੀ ਆ?
ਹੂੰ
ਇਹਨਾਂ ਨੂੰ ਕੋਈ ਵੋਟ ਨਹੀਂ ਪਾਉਂਦਾ ਹੈਗਾ। ਤੁਸੀਂ
ਖੁਸ਼ ਨਹੀਂ ਹੈਗੇ ਸਰਕਾਰ ਤੋਂ, ਕੁਛ ਨਹੀਂ ਕਰਿਆ ਸਰਕਾਰ ਨੇ,
ਕੀ ਕਰਿਆ ਇਹਨਾਂ ਨੇ? ਦੱਸੋ ਤਾਂ ਸਹੀ, ਕੀ ਕਰਿਆ ਇਹਨਾਂ ਨੇ?
ਇਹ ਨੌਕਰੀਆਂ ਦੇਤੀਆਂ, ਕਹਿੰਦੇ ਬਿੱਲ ਮਾਫ ਕਰਤੇ, ਕਹਿੰਦੇ ਬਿੱਲ ਮਾਫ ਕਰਤੇ, ਬੋਰਡ ਲੱਗੇ ਹੋਏ ਨੇ ਵੱਡੇ ਵੱਡੇ ਮੋਹਾਲੀ ਚੰਡੀਗੜ੍ਹ 'ਚ ਭਗਵੰਤ ਮਾਨ ਦੇ।
ਕਿਹੜੇ ਕਿਹਨੂੰ ਕਿਹਨੂੰ ਨੌਕਰੀ ਦੇਤੀ ਆ? ਕਹਿੰਦੇ ਬੋਰਡ ਬੋਰਡ ਜਦ ਤਾਂ ਇਹ ਤੰਜ ਕੱਸਦਾ ਹੁੰਦਾ ਸੀ ਬਾਦਲਾਂ ਤੇ ਵੀ ਇਹਨੇ ਪਤੀਲੇ ਤੇ ਵੀ ਫੋਟੋ ਲਾਤੀ ਬਾਦਲ ਨੇ, ਇਹਨੇ ਫਲਾਨੇ ਤੇ ਫੋਟੋ ਲਾਤੀ।
ਹੂੰ
ਹੁਣ ਆਪ ਆਪ ਦੇ ਝੋਲਿਆਂ ਤੇ ਫੋਟੋਆਂ ਲੱਗੀਆਂ ਹੋਈਆਂ ਨੇ।
ਹੂੰ
ਜਿਹੜਾ ਕੁਛ ਇਹ ਕਹਿੰਦਾ ਰਿਹਾ ਉਹ ਸਾਰੀਆਂ ਗੱਲਾਂ ਇਹਨੇ ਉਲਟ ਕਰ ਲਈਆਂ।
ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਆਵਾਜ਼ ਲੋਕਾਂ ਨੇ ਬਾਨਵੇਂ ਦਿੱਤੇ ਨੇ ਇਹਨਾਂ ਨੂੰ, ਰਿਕਾਰਡ ਤੋੜਤਾ punjab ਦੇ ਲੋਕਾਂ ਨੇ ਵੀ ਬਹੁਤ ਉਮੀਦਾਂ ਰੱਖੀਆਂ ਤੇ ਇਹਨਾਂ ਤੋਂ, ਪਰ ਇਹਨਾਂ ਨੇ ਕੱਖ ਨਹੀਂ ਕਰਿਆ ਹੈਗਾ।
ਹੂੰ ਹੁਣ ਇੱਕ ਹਾਂਜੀ, ਤੇ ਹੁਣ ਇਕੱਠ ਵੀ ਹੋ ਰਿਹਾ ਜੀ ਇੱਕ ਬਲਾਚੌਰ ਦੇ ਵਿੱਚ ਪ੍ਰਵਾਸੀਆਂ ਦੇ ਵਿਰੁੱਧ ਦੇ ਵਿੱਚ।
ਗੱਲਾਂ ਨੇ ਇਹਨਾਂ ਕੋਲੇ।
ਮਤਲਬ ਜਥੇਬੰਦੀ ਵੱਲੋਂ ਹੁਣ ਤੁਹਾਡੇ ਵੱਲੋਂ, ਤੁਹਾਡੀ ਜਥੇਬੰਦੀ ਵੱਲੋਂ ਹੁਣ ਕੀ ਕੀਤਾ ਜਾ ਰਿਹਾ ਵੀ ਕੋਈ ਇਹਨਾਂ ਨੂੰ ਨੱਥ ਪਾਈ ਜਾਵੇ, ਕੀ ਕੋਈ ਵਿਉਂਤਬੰਦੀ ਘੜੀ ਹੈ ਤੁਸੀਂ ਨੇ?
ਹੁਣ ਦੇਖੋ, ਅਸੀਂ ਤਾਂ ਕਹਿੰਦੇ ਆ ਜਿਹੜਾ ਸਰਕਾਰ ਆ ਨਾ, ਸਰਕਾਰ ਇਹ ਮਤਾ ਲਿਆ ਵੀ ਇੱਕ ਜੀ ਇੱਥੇ ਕਿਸੇ ਦਾ ਵੋਟ ਕਾਰਡ ਨਾ ਬਣੇ, ਇੱਥੇ ਕਿਸੇ ਦਾ ਕਿਸੇ ਨੂੰ ਜ਼ਮੀਨ ਨਾ ਦਿੱਤੀ ਜਾਵੇ।
ਹੂੰ
ਜਦੋਂ ਬਾਹਰਲੇ ਸਟੇਟਾਂ ਨੇ ਇਹ ਮਤੇ ਪਾ ਤੇ, ਹਿਮਾਚਲ ਆ ਉੱਥੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, punjab ਵਿੱਚ ਜਾ ਕੇ ਉੱਤਰਾਖੰਡ 'ਚ ਨਹੀਂ ਖਰੀਦ ਸਕਦੇ, ਯੂਪੀ 'ਚ ਨਹੀਂ ਖਰੀਦ ਸਕਦੇ, ਤੇ ਇਹ ਮਤੇ ਪਏ ਹੋਏ ਨੇ, ਫਿਰ ਅਸੀਂ ਕਿਉਂ ਨਹੀਂ ਮਤਾ ਪਾ ਸਕਦੇ? ਕੰਮ ਕਰਨ ਵਾਸਤੇ ਇਹਨੇ ਕੰਮ ਕਰਨ ਤੇ ਇੱਥੇ ਦੇ ਵਸਿੰਦੇ ਵੋਟਰ ਨਾ ਬਣਾਓ ਇਹਨਾਂ ਨੂੰ।
ਕਿਉਂ ਨਹੀਂ ਭਗਵੰਤ ਮਾਨ ਸਕੰਜਾ ਕੱਸ ਰਿਹਾ ਫਿਰ ਇਹਨਾਂ ਤੇ? ਜਦੋਂ ਚਲੋ ਕੰਮ ਕਰਨ ਆ ਸਕਦੇ ਨੇ, ਫਿਰ ਜਿਹੜੇ ਵੋਟਰ ਕਾਰਡ ਬਣਦੇ ਨੇ ਕਿਉਂ ਇਹ ਬੰਦ ਨਹੀਂ, ਸਖਤਾਈ ਨਾਲ ਕਿਉਂ ਨਹੀਂ ਕੋਈ ਬਿਆਨ ਵਾਲਾ ਭਗਵੰਤ ਮਾਨ ਦਾ ਸੀਐਮ ਮੁੱਖ ਮੰਤਰੀ?
ਇਹਨਾਂ ਨੇ ਵੋਟਾਂ ਦੀ ਖਾਤਰ ਮੈਂ ਸਾਰਾ ਕੁਝ ਕਰੀ ਜਾਂਦੇ ਨੇ। punjab ਆਵਾਮ ਜਾਗ ਚੁੱਕਿਆ, ਸਾਰਾ ਕੁਝ ਹੋਊਗਾ। ਜਦੋਂ ਲੈ ਲੋਕ ਲਹਿਰ ਬਣ ਜੇ ਫਿਰ ਸਰਕਾਰ ਨੂੰ ਝੁਕਣਾ ਪੈਂਦਾ। ਇਹਨੇ ਤਾਂ ਹੁਣ ਆਪਦਾ ਬਹੁਤ ਲਾ ਇੱਕ ਲਾਇਆ ਸੀ, ਆਪਣੇ ਕਿਸਾਨਾਂ ਦੇ ਉੱਤੇ ਪਾਲਿਸੀ ਲਿਆਂਦੀ ਸੀ, ਪਤਾ ਨਹੀਂ ਕੀ ਨਾਂ ਰੱਖਿਆ ਸੀ ਇਹਨੇ, ਲੈਂਡ ਪੂਲਿੰਗ, ਮੈਂ ਐਂ ਕਰ ਦੂੰਗਾ, ਉਹ ਕਰ ਦੂੰਗਾ।
ਲੈਂਡ ਪੂਲਿੰਗ।
ਫਿਰ ਆਪ ਹੀ ਮਹੀਨੇ ਕੁ ਬਾਅਦ ਜਦੋਂ ਨਹੀਂ ਲੋਕ ਲੋਕਾਂ ਦੀ ਰਾਏ ਇਕੱਠੇ ਹੋ ਗਏ, ਫਿਰ ਆਪ ਹੀ ਵਾਪਸ ਲੈ ਲਈ।
ਹੂੰ ਹੂੰ
ਹੁਣ ਇਹਨਾਂ ਦਾ ਸਾਲ ਕੁ ਰਹਿੰਦਾ, ਚੰਗੇ ਕੰਮ ਕਰ ਲੈਣ ਇਹ, ਜੇ ਮਾੜਾ ਮੋਟਾ ਕਿਸੇ ਨੇ ਕੁਝ ਲੈਣਾਗਾ।
ਤੇ ਪ੍ਰਵਾਸੀਆਂ ਦਾ ਤੁਹਾਨੂੰ ਆਪਾਂ ਫੇਰ ਪ੍ਰਵਾਸੀਆਂ ਦੀ ਗੱਲ ਤੇ ਆਉਂਦੇ ਆ ਜੀ, ਹਨਾ। ਜੇ ਪ੍ਰਵਾਸੀ ਇੱਦਾਂ ਚੱਲਦਾ ਰਿਹਾ, ਪ੍ਰਵਾਸੀ ਨੂੰ ਜਿਹੜੇ ਪੱਕੇ ਨੇ ਉਹ ਪੱਕੇ ਘਰ ਬਣਾ ਕੇ ਰਹਿ ਰਹੇ ਨੇ, ਫਿਰ ਉਹ ਕਿੱਦਾਂ ਆਪਣਾ ਘਰ ਛੱਡ ਕੇ ਜਾਣਗੇ ਜਿਨ੍ਹਾਂ ਨੇ ਉਰੇ ਸਾਰਾ ਕੁਝ ਸੈੱਟ ਕੀਤਾ, ਆਪਣੇ ਬਿਜ਼ਨਸ ਸੈੱਟ ਕੀਤੇ ਹੋਏ ਨੇ?
ਸਾਰਾ ਕੁਝ ਹੋ ਜਾਂਦਾ ਜਦੋਂ ਸਰਕਾਰ ਚਾਹੇ, ਸਾਰਾ ਕੁਝ ਕਰ ਸਕਦੀ ਹੈ।
ਹੂੰ
ਸਰਕਾਰਾਂ ਸਾਰਾ ਕੁਝ ਕਰ ਸਕਦੀਆਂ ਨੇ, ਲੋਕਾਂ ਦਾ ਸਾਥ ਦੇਣਾ, ਲੋਕਾਂ ਦੀ ਆਵਾਜ਼ ਮੰਨਣੀ ਸੁਣਨੀ ਚਾਹੀਦੀ ਵੀ ਲੋਕ ਕੀ ਚਾਹੁੰਦੇ ਨੇ। ਜਿਹੜਾ ਰਾਜਾ ਲੋਕਾਂ ਦੀ ਆਵਾਜ਼ ਨਹੀਂ ਸੁਣਦਾ, ਫਿਰ ਉਹ ਉਹਦੀ ਰਾਜਗੱਦੀ ਰਹਿੰਦੀ ਨਹੀਂ ਹੁੰਦੀ ਬਹੁਤਾ ਚਿਰ।
ਹੂੰ
ਇਸ ਕਰਕੇ ਲੋਕਾਂ ਦੀ ਭਾਵਨਾ, ਲੋਕਾਂ ਦੀ ਕੀ ਰਾਏ ਆ, ਲੋਕ ਕੀ ਚਾਹੁੰਦੇ ਨੇ, ਸਾਨੂੰ ਉਹਨਾਂ ਦੇ ਨਾਲ ਚੱਲਣਾ ਚਾਹੀਦਾ। ਨੇਪਾਲ ਵਾਲੇ ਰਾਜਾ ਕਹਿੰਦਾ ਸੀ ਕੌਣ ਮਾਈ ਦਾ ਲਾਲ ਆ ਜਿਹੜਾ ਮੈਨੂੰ ਗੱਦੀ ਤੇ ਲਾ ਦੂਗਾ। ਉਹਨੇ ਲੋਕਾਂ ਦੀ ਆਵਾਜ਼ ਨਹੀਂ ਸੁਣੀ। ਉਹਦੀ ਵੀਡੀਓ ਆ ਰਹੀ ਹੈ ਵੀ ਕੌਣ ਆ ਮਾਈ ਦਾ ਲਾਲ ਜਿਹੜਾ ਮੈਨੂੰ ਗੱਦੀ ਤੋਂ ਲਾ ਦੂਗਾ।
ਹੂੰ
ਜਦੋਂ ਲੋਕ ਰਾਏ ਬਣ ਗਈ, ਉਹ ਦੇਖ ਲਓ ਹੁਣ ਫਿਰ ਕਿਵੇਂ ਭੱਜੇ ਨੇ। ਫਿਰ ਟੋਕਰੀ 'ਚ ਬਹਿ ਕੇ ਗਿਆ, ਉਹ ਵੀ ਹੈਲੀਕਾਪਟਰ ਲੈ ਗਿਆ ਵੀ ਜੇ ਲੋਕਾਂ ਨੇ ਕੁੱਟ ਕੁੱਟ ਦੇਣਾ, ਲੋਕਾਂ ਨੇ ਕੁੱਟ ਕੇ ਮਾਰ ਦੇਣਾ, ਉਹਨੂੰ ਹੈਲੀਕਾਪਟਰ ਚੱਕ ਕੇ ਲੈ ਕੇ ਗਿਆ ਟੋਕਰੀ ਨਾਲ।
ਹਾਂ
ਐਂ ਬਚੇ ਨੇ ਇਹ।
ਹੂੰ
ਜਦੋਂ ਲੋਕ ਇਕੱਠੇ ਹੋ ਜਾਣ, ਲੋਕਾਂ ਦੀ ਆਵਾਜ਼ ਗੱਲ ਸੁਣਨੀ ਚਾਹੀਦੀ ਵੀ ਲੋਕ ਚਾਹੁੰਦੇ ਕੀ ਨੇ। ਅਸੀਂ ਸਾ ਅਸੀਂ ਕੋਈ ਗੱਦੀ ਨਹੀਂ ਲੈਣੀ, ਨਾ ਸਾਨੂੰ ਕਿਸੇ ਚੀਜ਼ ਦਾ ਵੀ ਅਸੀਂ ਇਲੈਕਸ਼ਨ ਲੜਨੀ ਆ।
ਤੇ ਹੁਣ
ਅਸੀਂ ਤਾਂ ਲੋਕਾਂ ਦਾ ਭਲਾ ਚਾਹੁੰਦੇ ਹਾਂ ਵੀ ਸੱਚ ਤੇ ਖੜਨਾ, ਸੱਚ ਬੋਲਣਾ। ਜਿਹੜਾ ਕੋਈ ਗਲਤ ਚੱਲੂਗਾ punjab ਦੇ ਨਾਲ, ਉਹਨੂੰ ਅਸੀਂ ਕਹਾਂਗੇ ਵੀ ਤੁਹਾਡੇ 'ਚ ਆਹ ਨੁਕਸ ਆ, ਕੱਢ ਲਓ। ਪਹਿਲਾਂ ਨੁਕਸ ਕੀਤੇ ਬਾਦਲ ਕਿਆਂ ਨੇ, ਕਾਂਗਰਸ ਨੇ, ਆਪ ਵਾਲਿਆਂ, ਭਾਜਪਾ ਵਾਲਿਆਂ ਨੇ, ਹੁਣ ਇਹ ਸਾਰੇ ਨੁਕਸ ਇਹਨਾਂ 'ਚ ਹੋ ਗਏ ਉਦੋਂ ਦੁੱਗਣੇ।
ਹੂੰ
ਸਾਡਾ ਕੰਮ ਆ ਅਸੀਂ ਦੱਸਣਾ।
ਅਸੀਂ ਤਾਂ ਰੌਲਾ ਪਾਵਾਂ ਸੱਚ ਤੇ ਖੜਾਂਗੇ, ਅਸੀਂ ਤਾਂ punjab ਦੇ ਨਾਲ ਖੜ੍ਹੇ ਹਾਂ, punjab ਦੇ ਜੰਮੇ ਜਾਏ ਹਾਂ, ਇੱਥੋਂ ਦਾ ਖਾਂਦੇ ਹਾਂ, ਇੱਥੋਂ ਦਾ ਪਹਿਨਦੇ, ਫਿਰ ਅਸੀਂ punjab ਦਾ ਕਿਉਂ ਨਾ ਗੱਲ ਕਰੀਏ, punjab ਦੀ ਕਰਾਂਗੇ ਗੱਲ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਲੋਕਾਂ ਦੀ ਆਵਾਜ਼ ਬਣਨੀ ਅਤੇ ਉਹਨਾਂ ਦੀ ਸੁਣਨੀ।
ਤੇ ਲੋਕ ਕਹਿ ਰਹੇ ਨੇ ਵੀ ਇਹਨਾਂ ਨੂੰ ਜਿਹੜੇ ਜਿਹਨੇ ਇਹ ਕੀਤਾ ਜੁਰਮ ਕੀਤਾ ਹੈ ਪ੍ਰਵਾਸੀ ਨੇ, ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਉਹ ਤਾਂ ਹੈਗੀ ਆ।
ਵੀ ਫਾਂਸੀ ਦੀ ਸਜ਼ਾ ਕਹਿੰਦੇ ਨੇ, ਪਰ ਫਾਂਸੀ ਆਪਣੇ ਦਿੱਤੀ ਜਾਂਦੀ ਹੈ, ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਫਾਂਸੀ ਚੌਂਕ 'ਚ ਖੜ੍ਹ ਕੇ ਦੇਣੀ ਚਾਹੀਦੀ ਵੀ ਜਿਹੜਾ ਗਾਂਹ ਨੂੰ ਕੋਈ ਜੁਰਮ ਕਰਨ ਲੱਗੇ ਸੋਚੇ ਪਹਿਲਾਂ, ਵੀ ਡਰ ਬੈਠੇ ਲੋਕਾਂ ਦੇ ਮਨਾਂ 'ਚ।
ਸਾਡੇ ਸਾਡੇ ਘਟੀਆ ਕਾਨੂੰਨ ਆ, ਬਾਹਰਲੇ ਦੇਸ਼ਾਂ 'ਚ ਵਧੀਆ ਕਾਨੂੰਨ ਨੇ। ਇੱਥੇ ਇੱਕ ਹੁਣ ਰੀਲ ਚੱਲਦੀ ਆ, ਦਸ ਕੁ ਦਿਨ ਹੋ ਗਏ ਚੱਲੀ ਜਾਂਦੀ ਸੀ, ਪਤਾ ਨਹੀਂ ਕਿਹੜੇ ਮੁਸਲਮਾਨੀ ਦੇਸ਼ ਆ, ਉੱਥੇ ਬਾਰਾਂ ਬਾਰਾਂ ਰੇਪ ਦੇ ਕੇਸ ਆਏ, ਉਹਨਾਂ ਨੇ ਬਾਰਾਂ ਬੰਦੇ ਚੌਂਕ 'ਚ ਖੜਾ ਕੇ ਸਿਰ ਕਲਮ ਕਰਤੇ।
ਸਾਊਦੀ ਅਰਬ ਸ਼ਾਇਦ, ਸਾਊਦੀ ਅਰਬ 'ਚ ਬੜੇ ਸਖਤ ਕਾਨੂੰਨ ਨੇ ਜੀ।
ਦੇਖੋ, ਜਿਹੜਾ ਕੋਈ ਗਲਤ ਕਰਦਾ ਉਹਦੇ ਨਾਲ ਉਹੋ ਜਿਹਾ ਪੇਸ਼ਾ ਆਉਣਾ ਚਾਹੀਦਾ।
ਤੁਹਾਨੂੰ ਲੱਗਦਾ ਨਹੀਂ ਵੀ ਆਪਣੇ ਵੀ ਇੱਦਾਂ ਦੇ ਕਾਨੂੰਨ ਹੋਣੇ ਚਾਹੀਦੇ ਨੇ ਜਿਹੜੇ ਜੁਰਮ ਵੱਧ ਰਿਹਾ ਵੀ?
ਆਪਣੇ ਕਿਤੇ ਕਨੇ ਆਪਣੇ ਤਾਂ ਇੱਥੇ ਤਾਂ ਬਲਾਤਕਾਰੀ ਵੀਹ ਫਿਰਦੇ ਨੇ, ਇੱਥੇ ਤਾਂ ਸਰਕਾਰ ਦੇ ਬਲਾਤਕਾਰੀ ਹੁਣ ਨਹੀਂ ਹੋਇਆ ਲਾਲਪੁਰਾ, ਪਰਸੋਂ ਚੌਥੇ ਤਾਂ ਉਹਨੂੰ ਹਜੇ ਚਾਰ ਸਾਲ ਦੀ ਕੈਦ ਹੋ ਕੇ ਹਟੀ ਆ।
ਹੂੰ ਹਾਂਜੀ।
ਜਿਹੜੇ ਐਮ ਐਲ ਏ ਐਮ ਪੀ ਨੇ ਉਹਨਾਂ ਵਿੱਚ ਪੈਂਤੀ ਪਰਸੈਂਟ ਜਿਹੜੇ ਐਮ ਪੀ ਨੇ ਉਹ ਬਲਾਤਕਾਰ ਦੇ ਦੋਸ਼ ਨੇ ਉਹਨਾਂ ਤੇ। ਜਿੰਨੇ ਐਮ ਐਲ ਏ ਨੇ ਇੱਥੇ ਅੱਧੇ ਸਾਰੇ ਦੋਸ਼ੀ ਨੇ, ਬਲਾਤਕਾਰ ਦੇ ਕੇਸਾਂ ਦੇ ਵਿੱਚ ਉਲਝੇ ਹੋਏ ਨੇ, ਕਈਆਂ ਨੂੰ ਸਜ਼ਾ ਹੋ ਗਿਆ ਤਾਂ ਤੁਹਾਡੇ ਸਾਹਮਣੇ ਹੁਣ ਭਗਵੰਤ ਮਾਨ ਦੱਸੇ।
ਫਿਰ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਪਰੋਲ ਦੇ ਰਹੇ?
ਠੀਕ ਆ ਨਾ?
ਉਹਦਾ ਕੋਈ ਕਸੂਰ ਵੀ ਨਹੀਂ ਇੰਨਾ।
ਸਰਕਾਰਾਂ ਨੇ ਜਿਹੜਾ ਕੋਈ ਸੱਚ punjab ਦੀ ਗੱਲ ਕਰਦਾ, ਹੁਣ ਆ ਜਿਹੜੇ punjab ਦੀ ਗੱਲਾਂ ਕਰਦੇ ਨੇ ਕਈਆਂ ਦੇ ਪਰਚੇ ਦਰਜ ਹੋ ਗਏ ਅੱਜ ਕਰਤੇ ਇਹਨਾਂ ਨੇ।
ਹੂੰ ਐਮਪੀ ਬਣਨ ਤੋਂ ਬਾਅਦ ਵੀ ਕਿਉਂ ਨਹੀਂ ਜੇਲ੍ਹ ਚੋਂ ਬਾਹਰ ਆ ਰਿਹਾ ਜਦੋਂ ਲੋਕਾਂ ਨੇ ਜਿਤਾਤਾ?
ਬਸ ਸਰਕਾਰ ਹੈ ਨਾ, ਜੇ ਤਾਂ ਸਰਕਾਰ ਦੀ ਉਹ ਬੋਲੀ ਬੋਲੇ ਦਬਾ ਲੈਣ, ਫਿਰ ਤਾਂ ਕੱਲ੍ਹ ਨੂੰ ਛੱਡ ਦੇਣਗੇ, ਹੱਥ ਨੂੰ ਛੱਡ ਦੇਣਗੇ। ਉਹ ਨਹੀਂ ਮੰਨਦਾ, ਨਹੀਂ ਛੱਡ ਰਹੇ, ਕੋਈ ਗੱਲ ਨਹੀਂ, ਆਵਾਮ ਛਡਾ ਲੂਗਾ,
ਹੁਣ ਲੱਗਦਾ ਵੀ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨਗੇ ਵੀ ਫਿਰ ਫਿਰ ਬਾਹਰ ਆਉਣਗੇ।
ਛਡਾ ਲੂਗਾ, ਆਪ ਹੀ ਛਡਾ ਲੈਣਗੇ, ਆਪ ਹੀ ਛਡਾ ਲੈਣਗੇ, ਆਪ ਹੀ ਲੋਕਾਂ ਨੇ ਛਡਾ ਲੈਣਾ ਵੋਟਾਂ ਪਾ ਕੇ।
ਕਿੰਨੇ ਕੁ ਲੋਕ ਤੁਹਾਡੇ ਨਾਲ ਨੇ? ਤੁਹਾਨੂੰ ਕੀ ਲੱਗ ਰਿਹਾ ਵੀ ਕਿੰਨਾ ਕੁ ਤੁਹਾਡੇ ਨਾਲ ਰਿਸਪੌਂਸ ਮਿਲ ਰਿਹਾ ਹੁਣ ਜਦੋਂ ਪਿੰਡਾਂ ਵਿੱਚ ਜਾਂਦੇ ਹੋ?
ਤੇ ਮੈਂ ਕਿਹੜਾ ਮੁੱਖ ਮੰਤਰੀ ਬਣਨਾ ਵੀ ਮੈਂ ਲੋਕਾਂ ਤੋਂ ਵੋਟਾਂ ਲੈਣੀਆਂ ਨੇ?
ਨਹੀਂ, ਤੁਸੀਂ ਮਤਲਬ ਪਾਰਟੀ ਦੇ ਨਾਲ ਹੋ ਉਹਦੀ।
ਮੈਂ ਤਾਂ ਅਸੀਂ ਤਾਂ ਮਦਦ ਕਰਨੀ ਆ, ਜਿਹੜੇ ਸੱਚ ਦੇ ਨਾਲ ਖੜੂਗਾ ਅਸੀਂ ਤਾਂ ਉਹਦੀ ਮਦਦ ਕਰਨੀ ਆ।
ਹਾਂਜੀ, ਉਹੀ ਕਹਿੰਦੇ ਆ ਵੀ ਕਿੰਨਾ ਰਿਸਪੌਂਸ ਮਿਲਦਾ ਪਿੰਡਾਂ ਦੇ ਪਿੰਡਾਂ ਦੇ ਵਿੱਚ?
ਇਹ ਤਾਂ ਸਾਰੇ ਹੁਣ ਸਾਰੇ ਲੋਕਾਂ ਦੀ ਮਿਲਦਾ, ਤੁਹਾਨੂੰ ਕਮੈਂਟਾਂ ਤੋਂ ਸੁਣ ਲਿਓ ਵੀ ਕਿੰਨਾ ਕੁ ਰਿਸਪੌਂਸ ਮਿਲਦਾ।
ਹੂੰ
ਉਹਦੀ ਫੋਟੋ ਪਾ ਕੇ ਦੇਖ ਲਿਓ, ਇੱਕ ਪਾਸੇ ਪਾ ਲਿਓ ਫੋਟੋ ਸਾਰਿਆਂ ਦੇ ਜਿਹੜੇ ਜਿਹੜੇ ਮੁੱਖ ਮੰਤਰੀ ਰਹੇ ਨੇ ਉਹਨਾਂ ਦੀ ਫੋਟੋ ਪਾ ਲਿਓ, ਨਾਲ ਨਾਲ ਉਹਦੀ ਲਾ ਦਿਓ, ਫਿਰ ਪਤਾ ਲੱਗ ਜੂ ਲੋਕਾਂ ਦਾ ਕਿੰਨਾ ਰਿਸਪੌਂਸ ਆ।
ਹੂੰ ਤੁਸੀਂ ਖਾਲਸਾ ਰਾਜ ਕਹਿੰਦੇ ਹੋ ਜਿਹਦੇ ਵਿੱਚ ਸਾਰਾ ਸ਼ੁੱਧ ਹੋਵੇ, ਤੁਸੀਂ ਕਹਿੰਦੇ ਹੋ ਵੀ ਵੀ ਬਾਕੀ ਧਰਮਾਂ ਦੇ ਲੋਕ ਵੀ ਰਹਿਣਗੇ। ਫਿਰ
ਪਹਿਲਾਂ ਵੀ ਰਹਿੰਦੇ ਰਹੇ ਨੇ, ਪਹਿਲਾਂ ਇੱਥੋਂ ਕਿਹਨੇ ਕੱਢੇ ਨੇ? ਇੱਥੇ ਹਿੰਦੂ ਜਿਹੜਾ punjab ਦਾ ਵਾ ਸਾਡਾ ਭਰਾ, ਹਿੰਦੂ ਵੀ ਸਾਡਾ ਭਰਾ, ਮੁਸਲਮਾਨ ਵੀ ਸਾਡਾ ਭਰਾ, ਈਸਾਈ ਵੀ ਸਾਡੇ ਭਾਈ ਨੇ, ਜਿਹੜਾ punjab ਦਾ ਮੈਂ ਸਾਡੇ ਭਰਾ ਨੇ। ਤੁਹਾਨੂੰ ਕਿਹਨੇ ਕਹਦਾ ਵੀ ਇਹ ਇੱਥੋਂ ਕੱਢਣੇ ਨੇ?
ਪ੍ਰਵਾਸੀ ਕਹਿੰਦੇ ਕੱਢਣ ਨੂੰ, ਉਹਦੀ ਗੱਲ ਕਰਦੇ ਵੀ, ਪਰ ਉਹ ਵੀ ਤਾਂ ਹਿੰਦੂ।
ਜਿਹੜਾ ਕੋਈ ਇੱਥੇ ਗੁੰਡਾਗਰਦੀ ਕਰੂ ਉਹ ਤਾਂ ਕੱਢੇ ਜਾਣਗੇ, ਗੁੰਡਾਗਰਦੀ ਨਹੀਂ ਸਹਿੰਦੇ ਅਸੀਂ।
ਹੂੰ ਸਾਰੇ ਤਾਂ ਨਹੀਂ ਕੱਢਦੇ, ਮਤਲਬ ਜਿਹੜਾ ਗੁੰਡਾ ਕਰ
ਜਿਹੜਾ punjab ਦਾ ਜੰਮਿਆ ਜਾਏ ਉਹਨੂੰ ਕਿਵੇਂ, ਉਹ ਸਾਡੇ ਨੇ।
ਹੂੰ ਜਿਹੜੇ ਜਿਹੜੇ ਬਾਕੀ ਸੂਬੇ ਤਾਂ ਨਹੀਂ ਰਹਿ ਸਕਦੇ,
ਜਿਹੜਾ ਕੋਈ ਬਾਹਰੋਂ ਆ ਕੇ ਇੱਥੇ punjab ਦੇ ਵਿੱਚ, ਜਿਹੜਾ punjab ਦੇ ਵਿੱਚ ਆ ਕੇ ਗੁੰਡਾਗਰਦੀ ਕਰੂਗਾ, ਸਾਡੀਆਂ ਧੀਆਂ ਭੈਣਾਂ ਨੂੰ ਛੇੜੂਗਾ ਜਾਂ ਬੱਚਿਆਂ ਨਾਲ ਮਾੜੇ ਕਰਮ ਉਹਨੂੰ ਮੌਤ ਦੇ ਘਾਟ ਉਤਾਰੂਗਾ, ਉਹ ਨਹੀਂ ਅਸੀਂ ਰਹਿਣ ਦਿੰਦੇ ਇੱਥੇ।
ਤੇ ਜਿਹੜੇ ਕੰਮ ਕਰਨ ਇੱਥੇ ਆ ਕੇ ਆਉਣਗੇ, ਬਾਹਰਲੇ ਸੂਬਿਆਂ ਵਾਲੇ ਰਹਿਣਗੇ, ਉਹ ਨਹੀਂ।
ਕੰਮ ਕਰ ਕੰਮ ਕਰ ਸਕਦੇ ਨੇ, ਕੰਮ ਕਰਕੇ ਜਾਣ ਆਪਦਾ।
ਹੂੰ ਠੀਕ ਹੈ ਬਾਬਾ ਜੀ, ਇਹ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਇਸ ਮੁੱਦੇ ਬਾਰੇ ਜੋ ਹੋਇਆ ਏ ਹੁਸ਼ਿਆਰਪੁਰ ਦੇ ਵਿੱਚ, ਹੁਣ ਕੀ ਹੋਣਾ ਚਾਹੀਦਾ?
ਤੇ ਮੈਂ ਤਾਂ ਇਹੀ ਕਹਿਣਾ ਵੀ ਲੋਕ ਜਨਸ਼ਕਤੀ ਇਕੱਠ ਹੋਵੇ, ਹਜੇ ਵੀ ਜਾਗ ਜਾਓ, ਨਹੀਂ ਤੁਹਾਡੇ ਨੂੰ ਇਹ ਸਾਨੂੰ punjab ਨੂੰ ਬਾਹਲੇ ਭਿਆਨਕ ਨਤੀਜੇ ਭੁਗਤਣੇ ਪੈਣਗੇ ਜੇ ਅਸੀਂ ਇਕੱਠੇ ਨਾ ਹੋਏ।
ਹੂੰ
punjab ਸਾਡਾ ਗੁਰਾਂ ਦੇ ਨਾਂ 'ਤੇ ਵੱਸਦਾ। ਅਸੀਂ punjab ਨੂੰ ਰੰਗਲਾ punjab ਬਣਾਉਣਾ। ਅਸੀਂ ਇੱਥੇ ਆਤੰਕ ਨਹੀਂ ਫੈਲਾਉਣ ਦੇਣਾ, ਕਿਸੇ ਨੂੰ ਲਾਂਬੂ ਨਹੀਂ ਲਾਉਣ ਦੇਣਾ। punjab ਦੀ ਜਿਹੜੀ punjab ਦਾ ਮਾਹੌਲ ਆ ਉਹ ਖਰਾਬ ਨਹੀਂ ਕਰਨ ਦੇਣਾ। ਅਸੀਂ punjab ਦੇ ਵਾਰਸ ਹਾਂ, punjab ਦੇ ਵਾਰਸ। ਅਸਲ ਜਿਹੜਾ punjab ਦਾ ਕੋਈ ਵੀ ਆ, ਚਾਹੇ ਮੁਸਲਮਾਨ ਆ, ਚਾਹੇ ਹਿੰਦੂ ਆ, ਚਾਹੇ ਈਸਾਈ ਆ, ਜਿਹੜਾ ਸਿੱਖ ਆ, ਉਹ ਸਾਰੇ punjab ਦੇ ਵਾਰਸ ਨੇ ਜਿਹੜੇ ਇੱਥੋਂ ਦੇ। ਤੁਸੀਂ ਹੁਣ ਦੇਖਣਾ ਵੀ ਤੁਸੀਂ punjab ਦੇ ਵਾਰਸ ਬਣਨਾ ਜਾਂ ਇਸ ਦੇ ਮਾਹੌਲ ਨੂੰ ਲਾਂਬੂ ਲਾ ਕੇ ਸ਼ੈਤਾਨ ਬਣਨਾ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਆਓ ਆਪਾਂ ਇੱਕ ਲਾਮਬੰਦ ਹੋਈਏ।
ਹੂੰ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਟਾਈਮ ਕੱਢਿਆ ਸਾਡੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸਾਂ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਤੇ ਅਸੀਂ ਗੱਲਬਾਤ ਕੀਤੀ ਹੈ ਪ੍ਰਵਾਸੀ ਵਾਲੇ ਮੁੱਦੇ ਉੱਤੇ ਵੀ ਪ੍ਰਵਾਸੀਆਂ ਨੂੰ punjab ਚੋਂ ਬਾਹਰ ਕੱਢਣਾ ਚਾਹੀਦਾ ਹੈ ਜਾਂ ਨਹੀਂ ਕੱਢਣਾ ਚਾਹੀਦਾ, ਇਹਨਾਂ ਦੇ ਆਧਾਰ ਕਾਰਡ ਜਿਹੜੇ ਨਹੀਂ ਬਣਨੇ ਚਾਹੀਦੇ, ਉਰੇ ਜ਼ਮੀਨ ਜਿਹੜੇ ਪ੍ਰਵਾਸੀ ਨਾ ਖਰੀਦ ਸਕਣ, ਇਹੋ ਜਿਹਾ ਕੋਈ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਜਾਣਾ ਚਾਹੀਦਾ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।